ਸੰਗਰੂਰ ਮਹਾਂਵੀਰ ਅਕੈਡਮੀ ਫੌਜ ਵਾਲੇ ਬੱਚਿਆਂ ਲਈ ਭਰਤੀ ਦਾ ਕੈਂਪ ਚੱਲ ਰਿਹਾ, ਜਿਹਦੀ ਫੀਸ ਸਾਡੀ ਸਿਰਫ ਤਿੰਨ ਹਜ਼ਾਰ ਰੁਪਇਆ। ਪੂਰੀ ਵਧੀਆ ਤਿਆਰੀ ਕਰਾਈ ਜਾ ਰਹੀ ਹੈ। ਕੁਝ ਬੱਚੇ ਨਾ ਪੰਜ ਕੁ ਦਿਨ ਪਹਿਲਾਂ ਆਏ ਸੀ, ਅੱਜ ਪੂਰੇ ਤਿਆਰ ਖੜੇ ਆ ਬੱਚੇ। ਬਾਕੀ ਤੁਹਾਨੂੰ ਰੇਸ ਦੇਖਣ ਨੂੰ ਮਿਲੂਗੀ ਕਿਤੇ ਹੋਰ। ਜਿਹੜੀਆਂ ਮਹਿੰਗੀਆਂ ਅਕੈਡਮੀਆਂ 'ਚ ਉਹਨਾਂ 'ਚ ਨਾ ਫਸੋ, ਆਪਦੇ ਪੈਸੇ ਸ- ਜਿਹੜੇ ਹੈਗੇ ਆ ਸੇਵ ਰੱਖੋ। ਤਿੰਨ ਹਜ਼ਾਰ ਰੁਪਏ ਦੇ ਵਿੱਚ ਖਾਣਾ, ਰਿਹਾਇਸ਼ ਤੇ ਫਿਜ਼ੀਕਲ ਤੇ ਭਰਤੀ ਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹੈ।
ਓਏ ਆਇਓ ਬੱਤੀ ਨੰਬਰ।
ਚੱਲ ਰਹੀਆਂ ਨੇ, ਟਾਈਮ ਦਿਖਾਉਂਦੇ ਆ ਤੁਹਾਨੂੰ ਕੀ ਆ ਰਿਹਾ ਬੱਚਾ। ਪਹਿਲਾ ਬੱਚਾ ਆ ਚੁੱਕਿਆ। ਕਲੈਪਿੰਗ ਕਰਦਾ, ਜ਼ੋਰ ਲਾ ਕੇ ਰੌਲਾ ਪਾ ਲਿਆ ਕਰੋ। ਓ ਵੈਰੀ ਗੁੱਡ। ਇੱਕ ਮਿੰਟ ਛੱਬੀ ਸੈਕਿੰਡ। ਓ ਵੈਰੀ ਗੁੱਡ, ਰਿਕਾਰਡ ਪੈਦਾ ਕਰਤਾ।
ਚੱਲ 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 ਚੱਲ, ਹੌਲੀ ਕਿਉਂ ਕਰਦਾ?
ਇੱਕ ਤੀਹ, ਇੱਕ ਬੱਤੀ, ਇੱਕ ਚੌਂਤੀ, ਇੱਕ ਪੈਂਤੀ, ਇੱਕ ਛੱਤੀ, ਇੱਕ ਸੈਂਤੀ। ਅੱਗੇ ਨੂੰ ਆ ਜਾ ਪੁੱਤ ਥੋੜਾ ਜਿਹਾ।
ਨੇੜੇ ਆ ਕੇ ਉਹਦੇ ਸਟਾਪ ਵੱਜਦੇ ਯਾਰ।
ਇੱਕ ਬਿਆਲੀ,
ਚੱਲ ਗਿਆਨੀ, ਚੱਲ ਚੱਲ।
ਇੱਕ ਛਿਆਲੀ, ਸੰਤਾਲੀ, ਇੱਕ ਅੜਤਾਲੀ, ਇੱਕ ਉਣੰਜਾ ਹੋ ਗਏ, ਇੱਕ ਪੰਜਾਹ, ਬਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ।
ਚੱਲ ਕਾਸ਼।
ਦੋ।